ਨਰੈਣ ਸਿੰਘ ਚੋੜੇ ਨੇ ਅੱਜ ਗੋਲੀ ਚਲਾਤੀ। ਕਾਰਨ ਕੀ ਸੀਗਾ ਕਿ ਇਹ ਫੈਸਲਾ, ਇਹ ਅਨਾਉਂਸਮੈਂਟ, ਸਿੰਘ ਸਾਹਿਬਾਨਾਂ ਦਾ ਹੁਕਮਨਾਮਾ ਸਭ ਕੁਝ ਤਹਿਸ ਨਹਿਸ ਹੋ ਜੇ ਤੇ ਕੌਮ ਫਿਰ ਉਸੇ ਦੌਰ ਤੇ ਆ ਜੇ। ਨੌ ਪੁਰਬੀਏ, ਤੇਰਾਂ ਚੁੱਲ੍ਹੇ, ਛਿੱਤਰਾਂ ਦੀ ਦਾਲ ਵੰਡੀਏ, ਅਸੀਂ ਸਰਕਾਰ ਦੀ ਝੋਲੀ 'ਚ ਬਹਿ ਕੇ ਆਨੰਦ ਮਾਣੀਏ, ਫਾਰਮ ਹਾਊਸਾਂ 'ਚ ਬੈਠੀਏ ਤੇ ਕੌਮ ਖੱਜਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਬਾਹਰ ਬੈਠਿਆਂ ਸੇਵਾ ਕਰਦਿਆਂ ਤੇ ਗੋਲੀ ਚੱਲੀ। ਇਹ ਗੋਲੀ ਚੱਲਣ ਦਾ ਅਸਲ ਸੱਚ ਕੀ ਹੈ? ਸੱਚ ਇਹੀ ਹੈ ਕਿ ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਅਨਾਉਂਸ ਕੀਤਾ ਸੀਗਾ ਕੌਮ ਨੂੰ ਲਾਮਬੰਦ ਕਰਨ ਵਾਸਤੇ, ਅਕਾਲੀ ਦਲ ਦੀ ਭਰਤੀ ਸ਼ੁਰੂ ਕਰਨ ਵਾਸਤੇ, ਕੌਮ ਨੂੰ ਇਕਜੁੱਟ ਕਰਨ ਵਾਸਤੇ, ਇਹ ਐਲਾਨ ਹੁੰਦੇ ਸਾਰ ਹੀ ਖਦਸ਼ਾ ਹੋ ਗਿਆ ਸੀਗਾ ਕਿ ਕੋਈ ਨਾ ਕੋਈ ਭਾਣਾ ਜ਼ਰੂਰ ਵਾਪਰੂਗਾ। ਕਿ ਜਦੋਂ ਜਦੋਂ ਕੌਮ ਲਾਮਬੰਦ ਹੋਣ ਦੀ ਗੱਲ ਚੱਲਦੀ ਹੈ, ਜਦੋਂ ਕੌਮ ਇਕੱਠਾ ਹੋਣਾ ਸ਼ੁਰੂ ਹੁੰਦੀ ਹੈ, ਉਦੋਂ ਸਰਕਾਰੀ ਏਜੰਸੀਆਂ ਤੇ ਸਰਕਾਰੀ ਟੁੱਕੜ ਬੋਚ ਜਿਹੜੇ ਪੰਥ ਦੀ ਬੁੱਕਲ 'ਚ ਬੈਠੇ ਆ, ਉਹਨਾਂ ਨੇ ਹਮੇਸ਼ਾ ਹੀ ਅੱਜ ਦੀ ਤਰ੍ਹਾਂ ਕੌਮ ਦਾ ਘਾਣ ਕੀਤਾ। ਜਿਹੜੇ ਲੋਕ ਸੰਘਰਸ਼ਾਂ 'ਚੋਂ ਲੰਘੇ ਐ, ਕਿਉਂਕਿ ਅਸੀਂ ਲੋਕਾਂ ਨੇ ਸੰਘਰਸ਼ ਅਖਬਾਰਾਂ ਤੇ ਨਹੀਂ ਪੜ੍ਹਿਆ, ਟੀਵੀ ਤੇ ਨਹੀਂ ਵੇਖਿਆ, ਅਸੀਂ ਸਾਰਾ ਸੰਘਰਸ਼ ਆਪਣੇ ਪਿੰਡੇ ਤੇ ਹੰਢਾਇਆ। ਗੱਲ ਕਰੀਏ ਕੌਮ ਦੇ ਲਾਮਬੰਦ ਹੋਣ ਦੀ, ਅੱਜ ਦੀ ਗੱਲ ਥੋੜ੍ਹੀ ਆ ਕਿ ਅੱਜ ਸੁਖਬੀਰ ਬਾਦਲ ਤੇ ਜਿਹੜੀ ਗੋਲੀ ਚੱਲੀ ਹੈ ਕਿਸੇ ਗੁੱਸੇ ਕਰਕੇ ਜਾਂ ਈਰਖਾ ਕਰਕੇ ਚੱਲੀ ਹੈ। ਕੋਈ ਗੁੱਸਾ, ਕੋਈ ਈਰਖਾ ਨਹੀਂ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੌਮੀ ਏਕਤਾ ਨੂੰ ਸੱਟ ਮਾਰਨ ਵਾਸਤੇ ਇਹ ਜੋ ਨੀਚਤਾਪੂਰਨ ਕਾਰਵਾਈ ਕੀਤੀ ਗਈ ਹੈ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਜਦੋਂ ਸਾਰੀ ਲੀਡਰਸ਼ਿਪ ਜੇਲ੍ਹ ਸੀਗੀ, ਉਦੋਂ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਢਹਿ ਢੇਰੀ ਕਰ ਦਿੱਤਾ, ਸਭ ਕੁਝ ਤਹਿਸ ਨਹਿਸ ਕਰਤਾ। ਸਰਕਾਰਾਂ ਐਂ ਕੁੰਭਕਰਨ ਦੀ ਨੀਂਦ ਤੇ ਸੁੱਤੀਆਂ ਸੀਗੀਆਂ ਵੀ ਹੁਣ ਸਿੱਖ ਕੌਮ ਦਬਾ ਦਿੱਤੀ, ਤੇ ਜਿਹੜੇ ਵਿਰੋਧੀ ਸੀਗੇ ਉਹ ਦਰਬਾਰ ਸਾਹਿਬ ਦੇ ਬਾਹਰ ਲੱਡੂ ਵੰਡੀ ਜਾਂਦੇ, ਜਿਹੜੇ ਏਜੰਸੀਆਂ ਵਾਲੇ, ਜਿਹੜੇ ਸਿੱਖ ਵਿਰੋਧੀ ਲੋਕ ਸਨ। ਉਦੋਂ ਸਿੱਖ ਪੰਥ ਦੇ ਰੋਸ਼ਨ ਦਿਮਾਗ, ਵੀਹਵੀਂ ਸਦੀ ਦੇ ਮਹਾਨ ਜਰਨੈਲ ਦੇ ਸਭ ਤੋਂ ਨਜ਼ਦੀਕੀ ਸਾਥੀ ਅਮਰ ਸ਼ਹੀਦ ਭਾਈ ਹਰਮਿੰਦਰ ਸਿੰਘ ਸੰਧੂ ਨੇ ਕੌਮ ਲਾਮਬੰਦ ਕਰਨ ਵਾਸਤੇ ਉਪਰਾਲੇ ਸ਼ੁਰੂ ਕੀਤੇ। ਸਰਕਾਰ ਨੂੰ ਹੱਥਾਂ ਪਰ ਉਦੋਂ ਪੈ ਗਈ ਜਦੋਂ ਦਰਬਾਰ ਸਾਹਿਬ ਦੇ ਅਟੈਕ ਤੋਂ ਠੀਕ ਸੱਤ ਹਫ਼ਤੇ ਬਾਅਦ ਸਤਾਈ ਜੁਲਾਈ ਨੂੰ ਅਜਮੇਰ ਚੰਡੀਗੜ੍ਹ ਏਅਰਪੋਰਟ ਤੋਂ All India Sikh Student Federation ਦੇ ਮੈਂਬਰਾਂ ਨੇ ਜਹਾਜ਼ ਹਾਈਜੈਕ ਕਰ ਲਿਆ ਤੇ ਅਜਮੇਰ ਜੇਲ੍ਹ ਵਿੱਚ ਬੰਦ ਹਰਮਿੰਦਰ ਸਿੰਘ ਸੰਧੂ ਨੂੰ ਨਾਲ ਮੁਲਾਕਾਤ ਕਰਨ ਦੀ ਮੰਗ ਰੱਖਤੀ। ਸਰਕਾਰਾਂ ਤੜਫ ਉੱਠੀਆਂ, ਹਾਹਾਕਾਰ ਮਚ ਗਿਆ ਕਿ ਇੰਨਾ ਕੁਝ ਕਰਨ ਦੇ ਬਾਵਜੂਦ ਕੋਈ ਲੀਡਰ ਹੈਗਾ ਜਿਹੜਾ ਕੌਮ ਨੂੰ ਲਾਮਬੰਦ ਕਰ ਸਕਦਾ ਹੈ। ਇਹ ਵੱਖਰੀ ਗੱਲ ਹੈ ਕਿ ਸਰਕਾਰ ਨੇ ਭੰਡੀ ਪ੍ਰਚਾਰ ਕੀਤਾ, ਪਰ ਹਰਮਿੰਦਰ ਸਿੰਘ ਸੰਧੂ ਦੇ ਜਿਹੜੇ ਨਜ਼ਦੀਕੀ ਸਾਥੀ ਸਨ, ਜਿਨ੍ਹਾਂ ਨੇ ਸੰਤਾਂ ਦੀ ਗੋਦ ਦਾ ਨਿੱਘ ਮਾਣਿਆ ਸੀ, ਜਿਹੜੇ ਦੀ ਬਾਹਾਂ ਸਨ ਹਰਮਿੰਦਰ ਸੰਧੂ ਦੀਆਂ, ਸਰਕਾਰ ਨੇ ਆਪਣੇ ਝੋਲੀ ਚੁੱਕਾਂ ਤੋਂ, ਆਪਣੇ ਤਲਵੇ ਚੱਟ ਲੋਕਾਂ ਤੋਂ ਉਹਨਾਂ ਲੋਕਾਂ ਨੂੰ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ। ਕਿਉਂਕਿ ਅੱਜ ਵਾਂਗ ਜਿਵੇਂ ਸਿੰਘ ਸਾਹਿਬ ਨੇ ਅਨਾਉਂਸ ਕੀਤਾ ਹੈ, ਉਹ ਬੰਦਾ ਫਿਰ ਕੌਮ ਲਾਮਬੰਦ ਕਰ ਸਕਦਾ ਸੀਗਾ। ਇਸੇ ਤਹਿਤ ਹੀ ਭਾਈ ਗੁਰਿੰਦਰ ਸਿੰਘ ਭੋਲਾ, ਭਾਈ ਚਮਕੌਰ ਸਿੰਘ ਰੋਡੇ, ਭਾਈ ਸੁਖਵੰਤ ਸਿੰਘ ਅੱਕਾਂ ਵਾਲੀ, ਭਾਈ ਸਰਬਜੀਤ ਰੋਪੜ, ਭਾਈ ਭੁਪਿੰਦਰ ਸਿੰਘ ਲੋਗੀਆ, ਭਾਈ ਸੁਖਦੇਵ ਸਿੰਘ ਸਖੀਰਾ, ਪਤਾ ਨਹੀਂ ਕਿੰਨੇ ਸਿੰਘ ਘਰ ਦੀ ਸਫਾਈ ਦੇ ਨਾਂ ਤੇ ਪੰਥ ਦੀ ਬੁੱਕਲ 'ਚ ਬੈਠੇ ਸਰਕਾਰੀ ਏਜੰਟਾਂ ਨੇ ਸ਼ਹੀਦ ਕਰ ਦਿੱਤੇ, ਕਿਉਂਕਿ ਕੌਮ ਲਾਮਬੰਦ ਨਾ ਹੋਵੇ। ਜਦੋਂ ਭਾਈ ਹਰਮਿੰਦਰ ਸਿੰਘ ਸੰਧੂ ਜੇਲ੍ਹ ਤੋਂ ਰਿਹਾ ਹੋ ਕੇ ਆਏ, ਲੱਖਾਂ ਲੋਕਾਂ ਦਾ ਕਾਫਲਾ, ਲੱਖਾਂ ਲੋਕਾਂ ਦਾ ਉਹਨੂੰ ਲੈਣ ਪੁੱਜਿਆ। ਸਰਕਾਰ ਪਿੱਟ ਮਰੀ ਕਿ ਇੱਕ ਫਿਰ ਕੌਮ ਨੂੰ ਜਰਨੈਲ ਤੇ ਆਗੂ ਮਿਲ ਗਿਆ ਜਿਹੜਾ ਕੌਮ ਨੂੰ ਲਾਮਬੰਦ ਕਰ ਸਕਦਾ ਹੈ। ਆਉਂਦੇ ਸਾਰ ਭਾਈ ਹਰਮਿੰਦਰ ਸਿੰਘ ਸੰਧੂ ਨੇ ਖਾਲਸਾ ਪੰਚਾਇਤਾਂ ਅਨਾਉਂਸ ਕਰਤੀਆਂ ਤਾਂ ਕਿ ਸਿੱਖ ਆਪਣੇ ਫੈਸਲੇ, ਆਪਣੇ ਮਸਲੇ, ਆਪਣੀ ਉਲਝਣਾਂ ਪਿੰਡ ਦੀ ਸੱਥ ਤੇ ਬੈਠ ਕੇ ਪੰਚਾਇਤੀ ਰੂਪ ਚ ਨਿਬੇੜਨ, ਸਰਕਾਰੀ ਦਰਬਾਰੇ 'ਚ ਖੱਜਲ ਨਾ ਹੋਈਏ। ਤੇ ਸਰਕਾਰ ਨੇ ਫਿਰ ਆਪਣੇ ਇਹੀ ਝੋਲੀ ਚੁੱਕ ਲੋਕ, ਉਹਨਾਂ ਲੋਕਾਂ ਤੋਂ ਹਰਮਿੰਦਰ ਸਿੰਘ ਸੰਧੂ ਨੂੰ ਘਰੇ ਹੀ ਸ਼ਹੀਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਕੌਮ ਖੇਰੂ ਖੇਰੂ ਹੋ ਗਈ। ਸੋਸ਼ਲ ਮੀਡੀਆ ਦਾ ਯੁੱਗ ਆਇਆ, ਨਕਲੀਆਂ ਆਈਡੀਆਂ, IT cell ਬਣ ਕੇ ਜਿੰਨਾ ਭੰਡੀ ਪ੍ਰਚਾਰ ਕਰ ਸਕਦੇ ਸੀਗੇ ਇਹਨਾਂ ਨੇ ਕੀਤਾ। ਜੇ ਸੱਚੇ ਹੁੰਦੇ ਨਾ, ਜੇ ਸਹੀ ਹੁੰਦੇ, ਜੇ ਤੁਹਾਨੂੰ ਅਕਾਲੀਆਂ ਤੋਂ, ਬਾਦਲ ਪਰਿਵਾਰ ਤੋਂ ਤੁਹਾਨੂੰ ਗੁੱਸਾ ਸੀਗਾ, ਤੁਸੀਂ ਬਾਦਲ ਪਰਿਵਾਰ ਹਰਾ ਕੇ ਤੇ ਆਪਣੇ ਪੰਥਕ ਉਮੀਦਵਾਰ ਜਿਤਾਉਂਦੇ, ਪਰ ਕੀਤਾ ਤੁਸੀਂ ਕੀ? ਤੁਸੀਂ ਬੇਅੰਤੇ ਬੁੱਚੜ ਦੀ ਸਰਕਾਰ ਬਣਾਈ। ਬਾਈਕਾਟ ਦੇ ਨਾਂ ਤੇ ਤੁਸੀਂ ਪੱਚੀ ਲੋਕ ਸਿੱਖ ਕੈਂਡੀਡੇਟ ਸ਼ਹੀਦ ਕੀਤੇ ਤੇ ਸਿੱਖਾਂ ਦਾ ਬਾਈਕਾਟ ਕਰਾ ਕੇ ਬੇਅੰਤੇ ਬੁੱਚੜ ਦੀ ਸਰਕਾਰ ਬਣਾਈ। ਉਪਰੰਤ ਅੱਜ ਤੱਕ ਤੁਸੀਂ ਕੀ ਕਰ ਰਹੇ ਹੋ? ਲਗਾਤਾਰ ਲਗਾਤਾਰ ਕਦੀ ਕਾਂਗਰਸ ਜਿਤਾਤੀ, ਕਦੀ ਆਪ ਜਿਤਾਤੀ। ਕਦੀ ਨਹੀਂ ਸੋਚਿਆ ਕਿ ਯਾਰ ਅਸੀਂ ਜਿਹੜੇ ਦਾਅਵੇਦਾਰ ਬਣੇ ਫਿਰਦੇ ਆ ਪੰਥ ਦੇ, ਝੂਠੇ ਸੱਚੇ ਸਹੀ, ਘੱਟੋ ਘੱਟ ਅਸੀਂ ਆਪਣਾ ਆਧਾਰ ਤਾਂ ਬਣਾਈਏ, ਕੌਮ ਤਾਂ ਲਾਮਬੰਦ ਕਰੀਏ ਨਾ। ਅਸੀਂ ਤਾਂ ਕੌਮ ਦੀ ਜੜ੍ਹਾਂ ਵੱਢਣੀਆਂ ਸਨ ਤੇ ਉਹ ਕੰਮ ਤੁਸੀਂ ਲਗਾਤਾਰ ਕਰ ਰਹੇ ਸੀਗੇ। ਅੱਜ ਜਦੋਂ ਫਸੀਲ ਤੋਂ ਅਨਾਉਂਸ ਕੀਤਾ ਸਿੰਘ ਸਾਹਿਬਾਨ ਨੇ ਪਰਸੋਂ ਕਿ ਸਮੁੱਚੀ ਅਕਾਲੀ ਲੀਡਰਸ਼ਿਪ ਦੀ ਭਰਤੀ ਹੋਊਗੀ, ਅਕਾਲੀ ਦਲ ਮੁੜ ਸੁਰਜੀਤ ਹੋਊਗਾ, ਤੇ ਉਹ ਲੋਕ ਫਿਰ ਤੜਫ ਉੱਠੇ ਤੇ ਉਹਨਾਂ ਉਸ ਗਰੁੱਪ ਚੋਂ ਨਰਾਇਣ ਸਿੰਘ ਚੋੜੇ ਨੇ ਅੱਜ ਗੋਲੀ ਚਲਾਤੀ। ਕਾਰਨ ਕੀ ਸੀਗਾ ਕਿ ਇਹ ਫੈਸਲਾ, ਇਹ ਅਨਾਉਂਸਮੈਂਟ, ਸਿੰਘ ਸਾਹਿਬਾਨਾਂ ਦਾ ਹੁਕਮਨਾਮਾ ਸਭ ਕੁਝ ਤਹਿਸ ਨਹਿਸ ਹੋ ਜੇ ਤੇ ਕੌਮ ਫਿਰ ਉਸੇ ਦੌਰ ਤੇ ਆ ਜੇ। ਨੌ ਪੁਰਬੀਏ ਤੇਰਾਂ ਚੁੱਲ੍ਹੇ, ਛਿੱਤਰਾਂ ਦੀ ਦਾਲ ਵੰਡੀਏ, ਅਸੀਂ ਸਰਕਾਰ ਦੀ ਝੋਲੀ 'ਚ ਬਹਿ ਕੇ ਆਨੰਦ ਮਾਣੀਏ, ਫਾਰਮ ਹਾਊਸਾਂ 'ਚ ਬੈਠੀਏ ਤੇ ਕੌਮ ਖੱਜਲ ਹੋਵੇ। ਤੁਸੀਂ ਨਰਾਇਣ ਸਿੰਘ ਚੋੜੇ ਦਾ ਪਿਛੋਕੜ ਵੇਖ ਲਓ, ਉਹਦਾ ਫੇਸਬੁੱਕ ਅਕਾਊਂਟ ਵੇਖ ਲਓ, ਯੂਟਿਊਬ ਤੇ ਵੇਖ ਲਓ, ਉਹਨਾਂ ਲੋਕਾਂ ਨਾਲ ਬੈਠਾ ਜਿਨ੍ਹਾਂ ਲੋਕਾਂ ਨੇ ਚੁਣ ਚੁਣ ਕੇ ਕੌਮ ਦੇ ਯੋਧੇ ਸ਼ਹੀਦ ਕੀਤੇ। ਕਮਾਲ ਦੀ ਗੱਲ ਹੈ, ਜਿਹੜੇ ਬੰਦੇ ਜੰਮੇ ਹੀ ਨੱਬੇ ਤੋਂ ਬਾਅਦ ਆ, ਜਿਨ੍ਹਾਂ ਨੂੰ ਸੰਘਰਸ਼ਾਂ ਦਾ ਪਤਾ ਹੀ ਨਹੀਂਗਾ, ਅੱਜ ਉਹ ਜਾਣੇ ਅਣਜਾਣੇ ਚ ਇਹੋ ਜਿਹੇ ਲੋਕਾਂ ਦੀ ਜਿਹੜੇ ਝੂਠੇ ਦਮਗਜੇ ਮਾਰ ਕੇ ਕੌਮ ਨੂੰ ਆਪਣਾ, ਕੌਮ ਵਿੱਚ ਆਪਣਾ ਆਪ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਆ, ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਆ। ਸੋ ਗੁਰੂ ਪਿਆਰਿਓ, ਅਸੀਂ ਪੰਜਾਬ ਤੋਂ ਬਾਹਰ ਬੈਠੇ ਹਾਂ, ਸਾਨੂੰ ਪਤਾ ਹੈ ਕਿ ਸਾਡਾ ਪੇਕਾ ਪੰਜਾਬ ਹੈ। ਜੇ ਪੰਜਾਬ ਮਜ਼ਬੂਤ ਹੈ, ਪੰਜਾਬ ਤੋਂ ਬਾਹਰ ਬੈਠਾ ਸਿੱਖ ਵੀ ਮਜ਼ਬੂਤ ਹੈ। ਤੈਅ ਕਰੋ, ਨਿਸ਼ਚਾ ਕਰੋ ਕਿ ਅਸੀਂ ਪੰਜਾਬ ਵਿੱਚ ਪੰਥਕ ਸਰਕਾਰ ਬਣਾਉਣੀ ਹੈ। ਜਿਹੜਾ ਪੰਥਕ ਬੰਦਾ ਹੈ ਜਿਤਾਓ, ਪਰ ਜਿਹੜੀ ਕੋਝੀ ਹਰਕਤ ਅੱਜ ਕੀਤੀ ਗਈ ਹੈ, ਇਹੋ ਜਿਹੇ ਅਨਸਰਾਂ ਨੂੰ ਨੱਥ ਪਾਓ। ਜੇ ਤੁਹਾਡੇ ਜੁਰਤ ਹੈ ਨਾ, ਜੇ ਸੱਚੇ ਹੋ, ਫਿਰ ਝੋਲੀ ਚੱਕਾ ਤੋਂ ਬੰਦੇ ਹੋ, ਬਣਾਓ ਆਪਣੀ ਪਾਰਟੀ, ਕਰੋ ਕੌਮ ਨੂੰ ਲਾਮਬੰਦ, ਹੋ ਤਿਆਰ ਬਰ ਤਿਆਰ, ਲੜੋ ਇਲੈਕਸ਼ਨ, ਬਣਾਓ ਪੰਥਕ ਸਰਕਾਰ। ਅੱਜ ਤਾਂ ਕਦੀ ਜਾ ਕੇ ਕੇਜਰੀਵਾਲ ਦੀ ਝੋਲੀ ਪੈ ਜਾਂਦੇ ਆ, ਕਦੀ ਕਾਂਗਰਸ ਝੋਲੀ ਪੈ ਜਾਂਦੇ ਆ, ਕਦੀ ਬੀਜੇਪੀ ਦੀ ਝੋਲੀ ਪੈ ਜਾਂਦੇ ਆ। ਕੋਈ ਬਾਗੀ ਕੋਈ ਦਾਗੀ, ਵੋਟਾਂ ਕਿਹਦੇ ਸੇ ਮੰਗ ਰਿਹਾ? ਬੀਜੇਪੀ ਵਾਸਤੇ। ਯਾਰ ਜਿਹੜੀ ਪਾਰਟੀ, ਜਿਹੜੀ ਸਰਕਾਰਾਂ ਤੁਹਾਡਾ ਘਾਣ ਕਰੀ ਜਾਂਦੀਆਂ, ਅਹਿਸਾਸ ਤਾਂ ਕਰਾਓ, ਪਰ ਅੱਜ ਵਰਗੀਆਂ ਕੋਝੀਆਂ ਹਰਕਤਾਂ ਨਾ ਕਰੋ। ਅੱਜ ਦੀ ਘਟਨਾ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹ ਘੱਟ ਹੈ। ਇਹ ਕੋਈ ਗੁੱਸਾ ਜਾਂ ਨਫ਼ਰਤ ਨਹੀਂ ਹੈ ਗੋਲੀ, ਇਹ ਸਾਜ਼ਿਸ਼ ਹੈ। ਸਾਜ਼ਿਸ਼ ਇਹੀ ਹੈ ਵੀ ਕੌਮ ਨੂੰ ਲਾਮਬੰਦ ਨਾ ਹੋਣ ਦਿੱਤਾ ਜਾਵੇ ਤੇ ਕੌਮ ਇਸ ਪੱਖੋਂ ਸੁਚੇਤ ਰਵੇ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਵੇ। ਹਰ ਸਿੱਖ, ਹਰ punjabi ਪੰਜਾਬ ਦਾ ਸੋਚੇ, ਗੁਰੂਆਂ ਦੀ ਧਰਤੀ ਰਹਿ ਕੇ ਗੁਰੂਆਂ ਦੇ ਦਰਸਾਏ ਤੇ ਮਾਰਗ ਤੇ ਚੱਲੇ ਤੇ ਪੰਥ ਪੰਜਾਬ ਤੇ ਕੌਮ ਦੀ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।